Audio Jungle.
नमस्कार दोस्तों, मैं ਤੁਹਾਡਾ ਆਪਣਾ एस के सक्सेना दा अदालत जनता की आमने सामने में आप सबका एक बार फिर से स्वागत है।
ਮੰਚ ਤੇ ਵਿਰਾਜਮਾਨ ਪੰਜਾਬ ਦੀ ਬੁਲੰਦ ਆਵਾਜ਼, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਮੈਂ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਅਤੇ ਉਹਨਾਂ ਦੇ ਨਾਲ ਬੈਠੇ ਪ੍ਰਿਤਪਾਲ ਸਿੰਘ ਖਹਿਰਾ ਸਾਹਿਬ, ਸੋਨੂ ਢੇਸੀ ਸਾਹਿਬ, ਜੋ ਕਿ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਰਹਿੰਦੇ ਨੇ। ਇਹ ਸਾਰੇ ਪਰਿਵਾਰ ਦੇ ਲੋਕ ਹੀ ਆ। ਇਹ ਦੱਸਣਾ ਚਾਹੁੰਦਾ ਕਿ ਅੱਜ ਨਿਮਾਣਾ ਜਿਹਾ ਵਰਕਰ ਸੀ ਔਰ ਮੇਰੀ ਬਾਂਹ ਫੜ ਕੇ ਤੁਸੀਂ ਜੋ ਅੱਗੇ ਲੈ ਕੇ ਗਏ ਹੋ, ਮੈਂ ਉਹਦਾ ਤੁਹਾਡਾ ਦੇਣ ਕਦੇ ਵੀ ਨਹੀਂ ਦੇ ਸਕਦਾ। ਰਹੀ ਗੱਲ ਇਸ ਇਲੈਕਸ਼ਨ ਦੀ, ਇਸ ਇਲੈਕਸ਼ਨ ਵਿੱਚ ਜਿੱਦਾਂ ਤੁਹਾ- ਤੁਹਾਡੇ ਵੱਲੋਂ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ, ਅਸੀਂ ਆਪਣੀ ਡਿਊਟੀਆਂ ਪੂਰੀ ਇਮਾਨਦਾਰੀ ਨਾਲ ਤੁਹਾਨੂੰ ਨਿਭਾ ਕੇ ਦਿਖਾਵਾਂਗੇ। ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਦਾ ਕਿਉਂਕਿ
ਬਹੁਤ ਹੀ ਸਤਿਕਾਰਯੋਗ ਭਰਾ ਵਿਕਾਸ ਸੰਗਰ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਪ੍ਰਿਤਪਾਲ ਖਹਿਰਾ ਜੀ, ਬਹੁਤ ਸਤਿਕਾਰਯੋਗ ਸਾਡੇ ਸੋਨੂ ਢੇਸੀ ਸਾਹਿਬ ਜਿਹੜੇ ਓਐਸਡੀ ਰਹੇ ਮਗਰਲੀ ਸਰਕਾਰ 'ਚ ਮੁੱਖ ਮੰਤਰੀ ਦੇ, ਤੇ ਸਾਰੇ ਹੀ ਸਾਥੀਓ, ਸਾਡੇ ਏਡੀਸੀ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ, ਮੇਰੀਓ ਮਾਤਾਓ ਭੈਣੋ, ਨੌਜਵਾਨ ਸਾਥੀਓ, ਸਭ ਤੋਂ ਪਹਿਲਾਂ ਮੈਂ ਤੁਹਾਡਾ ਮਾਫੀ ਮੰਗਦਾ ਕਿ ਮੈਂ ਦਿੱਤੇ ਹੋਏ ਸਮੇਂ ਤੋਂ ਲੇਟ ਆਇਆ। ਜਿਹੜਾ ਚੌਂਕ ਹੈ ਨਾ, ਇਹਦੇ ਵਿੱਚ ਸਾਰਾ ਜਾਮ ਲੱਗਿਆ ਹੋਇਆ ਹੈ, ਕਿਉਂਕਿ ਸਾਰੇ ਜਾਣੇ ਨੇ ਅੱਜ ਮੁੱਖ ਮੰਤਰੀ ਦੇ ਦਫ਼ਤਰ ਦਾ ਘਿਰਾਓ ਰੱਖਿਆ ਹੋਇਆ ਸਾਰੀਆਂ ਜਥੇਬੰਦੀਆਂ ਨੇ। ਸੋ ਇਸ ਕਰਕੇ ਵੀ ਅਸੀਂ ਕਾਫੀ ਲੇਟ ਹੋ ਗਏ, ਉੱਤੋਂ ਦੀ ਵਲ ਕੇ ਆਉਣਾ ਪਿਆ, ਵਿੱਚ ਟ੍ਰੈਫਿਕ ਦੇ ਫਸ ਗਏ। ਸੋ ਇਸ ਗੱਲ ਦੀ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ। ਨਾਲ ਹੀ ਨਾਲ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਕੇਵਲ ਚਾਰ ਦਿਨ ਰਹਿ ਗਏ ਵੋਟਾਂ 'ਚ, ਅੱਜ ਛੇ ਤਰੀਕ ਹੈ, ਔਰ ਤੁਸੀਂ ਲੋਕਾਂ ਨੇ ਆਪਦੀ ਵੋਟ ਦਾ ਇਸਤੇਮਾਲ ਕਰਨਾ ਹੈ। ਇਸ ਜਿਹੜਾ ਇਲਾਕਾ ਹੈ, ਇਸ ਇਲਾਕੇ ਦੇ ਬਹੁਤ ਮਾੜੇ ਹਾਲਾਤ ਹੈ। ਜਿਹੜਾ ਜਲੰਧਰ ਵੈਸਟ ਇਲਾਕਾ ਹੈ, ਇੱਥੇ ਸਭ ਤੋਂ ਵੱਧ ਦੜਾ ਸੱਟਾ, ਸਭ ਤੋਂ ਵੱਧ ਨਸ਼ਾ, ਬਹੁਤ ਸਾਰੀ ਗੁੰਡਾਗਰਦੀ, ਸਭ ਤੋਂ ਵੱਧ ਚਿੱਟਾ, ਮਾੜੀਆਂ ਗਲੀਆਂ ਔਰ ਇੱਥੇ ਪੀਣ ਵਾਲਾ ਗੰਦਾ ਪਾਣੀ। ਮੈਂ ਸਮਝਦਾ ਕਿ ਬਹੁਤ ਮਾੜਾ ਜਿਹਾ ਹਾਲ ਹੈ ਸਾਰੇ ਹਲਕੇ ਚੋਂ, ਜਲੰਧਰ ਚੋਂ ਤਾਂ ਜਲੰਧਰ ਵੈਸਟ ਦਾ ਹਾਲ ਹੈ। ਇਹਦਾ ਮੈਂ ਕਾਰਨ ਇਹ ਸਮਝਦਾ ਕਿ ਜਿਹੜੇ ਤੁਹਾਡੇ ਮੁਖੀ ਹੈ, ਜਿਨ੍ਹਾਂ ਨੂੰ ਤੁਸੀਂ ਆਗੂ ਬਣਾਉਣੇ, ਉਹ ਤੁਸੀਂ ਮਾੜੇ ਚੁਣ ਲਏ। ਅਸੀਂ ਪਹਿਲਾਂ ਬੰਦਾ ਉਹ ਮੁੰਡਾ ਚੁਣਿਆ ਸੀ, ਰਿੰਕੂ ਚੁਣਿਆ ਸੀ, ਫਿਰ ਉਸ ਤੋਂ ਬਾਅਦ ਉਹ ਬਦਲ ਗਿਆ, ਫਿਰ ਇਸ ਵਾਰੀ Aam Admi Party ਦਾ ਉਂਗਰਾਲ ਚੁਣਿਆ। ਔਰ ਉਹਦੇ ਵੀ ਹਾਲਾਤ ਤੁਸੀਂ ਦੇਖ ਲਓ, ਕਦੇ ਇੱਧਰ ਪਾਰਟੀ 'ਚ, ਕਦੇ ਇੱਧਰ ਪਾਰਟੀ 'ਚ। ਸੋ ਹੁਣ ਪਹਿਲਾਂ ਭਗਤ ਸੀ ਚੁੰਨੀ ਲਾਲ ਭਗਤ ਜੀ। ਚੁੰਨੀ ਲਾਲ ਭਗਤ ਜੀ ਸ਼ਹਿਰੀ ਵਿਕਾਸ ਮੰਤਰੀ ਰਹੇ ਆ ਪਹਿਲਾਂ, ਯਾਨੀ ਕਿ ਸਾਰਾ ਸੀਵਰੇਜ, ਸਾਰੀਆਂ ਸੜਕਾਂ, ਸਾਰੀਆਂ ਨਾਲੀਆਂ, ਸਾਰੀਆਂ ਪੀਣ ਵਾਲੇ ਪਾਣੀ ਦੀਆਂ ਪਾਈਪਾਂ, ਉਹ ਸਾਰਾ ਚੁੰਨੀ ਲਾਲ ਭਗਤ ਜੀ ਦੇ ਅੰਡਰ ਸੀਗਾ। ਉਹਨਾਂ ਦੇ ਸੁਪੁੱਤਰ ਜਿਹੜੇ ਆ ਉਹ ਵੀ ਪਹਿਲਾਂ ਬੀਜੇਪੀ ਤੋਂ ਚੋਣ ਲੜਦੇ ਸੀ, ਹੁਣ ਇਸ ਵਾਰੀ Aam Admi Party ਤੋਂ ਲੜਦੇ ਆ। ਸੋ ਮੇਰੇ ਕਹਿਣ ਦਾ ਮਤਲਬ ਹੈ ਸਾਰੇ ਜਿੰਨੇ ਬੰਦੇ ਚੋਣ ਲੜ ਰਹੇ ਆ, ਸਾਰੀਆਂ ਵੱਖ-ਵੱਖ ਪਾਰਟੀਆਂ ਬੰਦੀਆਂ ਕਿਸੇ ਨੇ ਤਿੰਨ ਭਰ ਦਿੱਤੀਆਂ। ਇਹ ਆਪਦਾ ਸੌਦਾ ਜ਼ਿਆਦਾ ਦੇ ਦਿੰਦੀ ਹੈ ਸੌਦੇ 'ਚ, ਇਹ ਉਹਦੇ ਤੋਂ ਮਾਲ ਲੈ ਕੇ ਉਹਦੀ ਪਾਰਟੀ ਨੂੰ ਛੱਡ ਦਿੰਦੇ ਆ, ਦੂਜੀ ਪਾਰਟੀ ਚਲੇ ਜਾਂਦੇ ਆ। ਸੋ ਇਹਨਾਂ ਦਾ ਧਿਆਨ ਲੋਕਾਂ ਦੇ ਵੱਲ ਨਹੀਂ ਹੈ ਬਿਲਕੁਲ ਵੀ। ਜੇ ਤੁਸੀਂ ਆਖੋ ਵੀ ਤੁਹਾਡੇ ਵੱਲ ਵੀ ਆਉਣਾ ਨਾ, ਇਹ ਤੁਹਾਨੂੰ ਵੇਚ ਜਾਂਦੇ ਆ ਵੀ ਇਹ ਫਲਾਨਾ ਮਹੱਲਾ ਤੇ ਫਲਾਨਾ ਇਲਾਕਾ ਸਾਡੇ ਵੱਲ ਹੈ, ਸਾਡੇ ਨਾਲ ਪੰਜ ਹਜ਼ਾਰ ਵੋਟ ਹੈ, ਸਾਨੂੰ ਟਿਕਟ ਦਿਓ, ਨਾਲ ਪੈਸੇ ਦਿਓ ਤੇ ਅਸੀਂ ਜਿੱਤਾਂਗੇ। ਸੋ ਇਸ ਕਰਕੇ ਇਹ ਪਾਰਟੀਆਂ ਰੋਜ਼ਾਨਾ ਬਦਲਦੇ। ਅਸੀਂ ਇੱਕ ਟਿਕਟ ਦਿੱਤੀ ਇੱਕ ਔਰਤ ਨੂੰ ਜਿਹੜੀ ਚਾਰ ਵਾਰੀ ਜਿੱਤੀ ਵੀ ਹੈ, ਜਿਹਦੀ ਵਿਧਵਾ ਔਰਤ ਹੈ, ਤੁਹਾਡੇ ਮਹੱਲੇ ਦੀ ਹੈ, ਤੁਹਾਡੇ ਇਲਾਕੇ ਦੀ ਹੈ, ਜਿਹਨੂੰ ਕੋਈ ਲਾਲਚ ਨਹੀਂ। ਔਰਤ ਬੰਦਿਆਂ ਨਾਲੋਂ ਸੌ ਗੁਣੇ ਹਿੰਮਤੀ ਹੁੰਦੇ ਆ। ਬੰਦੇ ਤਾਂ ਮੈਂ ਵੇਖਿਆ ਲੇਟ ਉੱਠਦੇ ਆ, ਪਹਿਲਾਂ ਔਰਤ ਨੂੰ ਕਹਿੰਦੇ ਲਿਆ ਚਾਹ ਬਣਾ ਕੇ ਲਿਆ, ਫਿਰ ਕਹਿੰਦੇ ਮੇਰੇ ਕੱਪੜੇ ਰੱਖ ਮੈਂ ਨਹਾਉਣਾ ਹੈ, ਫਿਰ ਕਹਿੰਦੇ ਸ਼ਾਮ ਨੂੰ ਪੰਜ ਵਜੇ ਆ ਜਾਂਦੇ, ਹੁਣ ਮੈਂ ਥੱਕਿਆ ਮੈਂ ਗਲਾਸੀ ਵੀ ਲਾਉਣੀ ਹੈ। ਔਰਤ ਪੰਜ ਵਜੇ ਉੱਠਦੀ ਹੈ ਤੇ ਉਹਨੂੰ ਸਵਾ ਕੇ ਫਿਰ ਸੌਂਦੀ ਹੈ। ਇਸ ਕਰਕੇ ਮੈਂ ਕਿਹਾ ਕਿ ਔਰਤ ਜਿਹੜੀ ਹੈ ਉਹ ਹਮੇਸ਼ਾ ਬੰਦਿਆਂ ਨਾਲੋਂ ਹਿੰਮਤੀ ਹੁੰਦੀ ਹੈ। ਔਰਤ ਨੇ ਸਮਾਜ ਦੀ ਸਿਰਜਣਾ ਵੀ ਕੀਤੀ ਹੈ, ਜੇ ਔਰਤ ਨਾ ਹੁੰਦੀ ਤਾਂ ਸਾਡਾ ਸਮਾਜ ਨਾ ਹੁੰਦਾ। ਸੋ ਮੈਨੂੰ ਲੱਗਦਾ ਕਿ ਉਸ ਔਰਤ ਨੇ ਬੜੇ ਤਰੀਕੇ, ਚੰਗੇ ਤਰੀਕੇ ਨਾਲ ਉਹਦਾ ਵਿਧਵਾਪਨ ਬਿਤਾਇਆ, ਨਹੀਂ ਤਾਂ ਸੌ ਇਲਜ਼ਾਮ ਲੱਗ ਜਾਂਦੇ ਆ ਵਿਧਵਾ ਔਰਤ ਤੇ ਵਿਚਾਰੀ ਤੇ। ਔਰ ਉਹਨੇ ਮਾਂ ਵੀ ਬਣੀ ਔਰ ਬਾਪ ਵੀ ਬਣੀ, ਆਪਦਾ ਘਰ ਵੀ ਚਲਾਇਆ, ਨਾਲ ਮੁਹੱਲੇ ਦੀ ਰਾਜਨੀਤੀ ਵੀ ਕੀਤੀ, ਇਲਾਕੇ ਵਾਲਿਆਂ ਦਾ ਉੱਥੇ ਵਿਕਾਸ ਵੀ ਕਰਾਇਆ। ਸੋ ਇਹਨਾਂ ਸਾਰੇ ਉਮੀਦਵਾਰਾਂ ਦੀ ਚੰਗੀ ਸ਼ਰੀਫ ਔਰਤ ਹੈ ਔਰ ਚੰਗੀ ਉਮੀਦਵਾਰ ਹੈ। ਸਾਨੂੰ ਸਾਡੀਆਂ ਔਰਤਾਂ ਦਾ ਤਾਂ ਫਰਜ਼ ਬਣਦਾ ਹੈ ਕਿ ਅਸੀਂ ਸਾਰੀਆਂ ਘਰੋਂ ਘਰੀ ਤੁਰ ਕੇ, ਮੁਹੱਲੇ 'ਚ ਤੁਰ ਕੇ ਅਸੀਂ ਉਹਦੇ ਵਾਸਤੇ ਪ੍ਰਚਾਰ ਕਰੀਏ, ਕਿਉਂਕਿ ਬੜੇ ਚਿਰ ਬਾਅਦ ਰਾਜਨੀਤੀ ਵਿੱਚ ਖਾਸ ਕਰਕੇ ਦੁਆਬੇ 'ਚ ਕਿਸੇ ਔਰਤ ਨੂੰ ਟਿਕਟ ਦਿੱਤੀ ਹੈ। ਇਹ ਤੋਂ ਪਹਿਲਾਂ ਕਦੇ ਔਰਤ ਨੂੰ ਟਿਕਟ ਦਿੱਤੀ ਨਹੀਂ। ਸੋ ਅੱਧ ਤੇ ਪਹੁੰਚ ਗਈਆਂ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਅੱਧੀ ਆਬਾਦੀ ਸਾਡੀ ਹੈ ਔਰਤਾਂ ਦੀ। ਕੱਲ੍ਹ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਹੌਲੀ ਹੌਲੀ ਅੱਧੀਆਂ ਔਰਤਾਂ ਹੋਣ ਤੇ ਅੱਧੇ ਮਰਦ ਹੋਣ, ਇਹ ਹੋਣਾ ਚਾਹੀਦਾ ਹੈ।
ਸੋ ਮੈਂ ਸਮਝਦਾ ਇਹ ਉਮੀਦਵਾਰ ਦਾ ਕੰਮ ਹੈ। ਪਾਰਟੀਆਂ ਚੋਂ ਜੇ ਦੇਖ ਲਓ ਤੁਸੀਂ, Aam Admi Party ਦਾ ਹਾਲ ਵੇਖ ਲਓ, ਢਾਈ ਸਾਲਾਂ 'ਚ ਇਹਨਾਂ ਨੇ ਬੱਸ ਕਰਾਤੀ ਲੋਕਾਂ ਦੀ। ਅੱਜ ਜੋ ਹਾਲਾਤ ਹੈ, ਵੱਡੇ ਵੱਡੇ ਵਾਅਦੇ ਕੀਤੇ ਸਨ। ਤੁਸੀਂ ਮੈਨੂੰ ਦੱਸ ਦਿਓ ਵੀ ਢਾਈ ਸਾਲਾਂ 'ਚ ਤੁਹਾਡੇ ਮੁਹੱਲੇ 'ਚ ਕੋਈ ਗਲੀ ਬਣੀ ਹੈ ਤਾਂ ਦੱਸ ਦਿਓ। ਕੁਤੁਬ ਮੀਨਾਰ ਤਾਂ ਬਣਨਾ ਕੀ ਹੈ, ਬੱਸ ਅੱਡਾ ਤਾਂ ਬਣਨਾ ਕੀ ਹੈ, ਹਸਪਤਾਲ ਤਾਂ ਬਣਨਾ ਕੀ ਹੈ, ਕਾਲਜ ਤਾਂ ਬਣਨਾ ਕੀ ਹੈ, ਨਵੀਂ ਕੋਈ ਚੀਜ਼ ਤਾਂ ਆਉਣੀ ਕੀ ਹੈ। ਇੱਕ ਗਲੀ ਨਹੀਂ ਬਣਾ ਸਕੇ। ਇੱਕ ਸੌ ਵੀਹ ਫੁੱਟੀ ਜਿਹੜੀ ਉਹ ਸੜਕ ਹੈ, ਉੱਥੋਂ ਗੰਦ ਨਹੀਂ ਚੁਕਾ ਸਕੇ। ਹੋਰ ਤਾਂ ਇਹਨਾਂ ਨੇ ਕਰਨਾ ਹੀ ਕੀ ਹੈ? ਉੱਥੇ ਕੂੜੇ ਨਾਲ ਤੁਹਾਡੇ ਬਰਬਾਦੀ ਹੋਈ ਪਈ ਹੈ ਸੱਜੇ ਤੇ ਖੱਬੇ ਪਾਸੇ। ਆਹ ਹਾਲਾਤ ਹੈ ਇੱਕ ਸੌ ਵੀਹ ਫੁੱਟੀ ਦਾ। ਸੀਵਰੇਜ ਦਾ ਪਾਣੀ ਤਾਂ ਤੁਹਾਨੂੰ ਪੀਣ ਤੋਂ ਬੰਦ ਨਹੀਂ ਕਰਾ ਸਕੇ, ਹੋਰ ਇਹਨਾਂ ਨੇ ਕੀ ਕਰਨਾ? ਸੋ ਇਹ ਪਾਰਟੀਆਂ ਦੇ ਹਾਲਾਤ ਹੈ। ਤੁਸੀਂ ਫੁੱਲ ਵਾਲਿਆਂ ਨੂੰ, ਝਾੜੂ ਨੂੰ ਵੋਟਾਂ ਇਹਨੂੰ ਵੋਟਾਂ ਪਾਤੀਆਂ, ਭਾਜਪਾ ਨੂੰ। ਕੇਵਲ ਰਾਮ ਮੰਦਿਰ ਦੇ ਨਾਂ ਤੇ ਤੁਸੀਂ ਵੋਟਾਂ ਪਾਤੀਆਂ। ਤੇ ਅਯੋਧਿਆ 'ਚ ਜਿੱਥੇ ਰਾਮ ਮੰਦਿਰ ਬਣਾਇਆ, ਉੱਥੇ ਬੀਜੇਪੀ ਹਾਰ ਗਈ। ਰਾਮ ਭਗਵਾਨ ਨੇ ਸੁਨੇਹਾ ਦਿੱਤਾ ਕਿ ਇਹ ਠੱਗ ਹੈ, ਮੇਰਾ ਨਾਮ ਵੇਚਦੇ ਹੈ। ਅਯੋਧਿਆ ਦੇ ਵਿੱਚ ਬੀਜੇਪੀ ਹਾਰ ਗਈ ਹੈ। ਫਿਰ ਦਿੱਤਾ ਕੀ? ਮਹਿੰਗਾਈ। ਦਸ ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ, ਦੱਸੋ ਕਿਹੜਾ ਮੁੰਡਾ ਨੌਕਰੀ ਲਾਇਆ? ਮਹਿੰਗਾਈ ਨੇ ਤੁਹਾਡਾ ਲੱਕ ਤੋੜਤਾ। ਸਾਢੇ ਤਿੰਨ ਸੌ ਰੁਪਏ ਦਾ ਸਿਲੰਡਰ ਹੁੰਦਾ ਸੀ, ਅੱਜ ਸਾਢੇ ਗਿਆਰਾਂ ਸੌ ਰੁਪਏ ਦਾ ਹੈ। ਸੰਤਾਲੀ ਰੁਪਏ ਸਾਡੇ ਰਾਜ ਦੇ ਵਿੱਚ ਤੇਲ ਹੁੰਦਾ ਸੀ, ਪੈਟਰੋਲ, ਅੱਜ ਸੌ ਰੁਪਏ ਹੈ। ਸਤਾਈ ਹਜ਼ਾਰ ਮਨਮੋਹਨ ਸਿੰਘ ਦੇ ਰਾਜ ਚ ਕਾਂਗਰਸ ਚ ਸਿਉਣਾ ਹੁੰਦਾ ਸੀ, ਅੱਜ ਪਝੱਤਰ ਹਜ਼ਾਰ ਰੁਪਏ ਤੋਲਾ ਸਿਉਣਾ ਹੈ। ਤੇਲ ਲਾ ਲਓ, ਸਾਬਣ ਲਾ ਲਓ ਜੀ, ਘਰ ਦੀਆਂ ਵਸਤੂਆਂ ਲਾ ਲਓ, ਰਿਫਾਈਨਡ ਆਇਲ ਲਾ ਲਓ, ਮਹਿੰਗਾਈ। ਤੁਸੀਂ ਭਾਸ਼ਣ ਸੁਣਿਆ, ਮੈਨੂੰ ਦੱਸੋ ਤਾਂ ਸਹੀ ਮੋਦੀ ਨੇ ਦਿੱਤਾ ਕੀ ਹੈ ਤੁਹਾਨੂੰ? ਕਾਂਗਰਸ ਪਾਰਟੀ ਨੇ ਤੁਹਾਡਾ ਬੱਸਾਂ ਦਾ ਕਿਰਾਇਆ ਮੁਫਤ ਕੀਤਾ। ਤੁਹਾਡੀ ਪੰਜ ਸੌ ਪੈਨਸ਼ਨ ਹੁੰਦੀ ਸੀ, ਪੰਦਰਾਂ ਸੌ ਕੀਤੀ। ਪੰਜ ਲੱਖ ਰੁਪਏ ਦਾ ਕਾਰਡ ਬਣਾ ਕੇ ਦਿੱਤਾ। ਕਾਂਗਰਸ ਦੇ ਰਾਜ 'ਚ ਨਸ਼ਾ ਘੱਟ ਹੁੰਦਾ ਸੀ, ਹੁਣ ਨਸ਼ਾ ਚਾਰ ਗੁਣੇ ਜ਼ਿਆਦਾ ਹੈ। ਮਹਿੰਗਾਈ ਤੇ ਕੰਟਰੋਲ ਸੀਗਾ। ਕਿੱਥੇ ਸਤਾਈ ਹਜ਼ਾਰ ਰੁਪਏ ਤੋਲਾ ਸਿਉਣਾ ਲੈਣਾ ਸੀ ਅਸੀਂ, ਜੇ ਸਾਡੀ ਸਰਕਾਰ ਹੁੰਦੀ ਦਸਾਂ ਸਾਲਾਂ 'ਚ ਦੋ ਚਾਰ ਹਜ਼ਾਰ ਹੋਰ ਵੱਧ ਜਾਂਦਾ। ਅਸੀਂ ਸੱਠ ਸਾਲ ਦੇਸ਼ 'ਚ ਰਾਜ ਕੀਤਾ ਕਾਂਗਰਸ ਪਾਰਟੀ ਨੇ, ਲੇਕਿਨ ਮਹਿੰਗਾਈ ਤੇ ਕੰਟਰੋਲ ਕਰਕੇ ਰੱਖਿਆ। ਅਸੀਂ ਸਾਢੇ ਤਿੰਨ ਸੌ ਦਾ ਸਿਲੰਡਰ ਦਿੱਤਾ, ਇਹਨਾਂ ਨੇ ਦਸਾਂ ਸਾਲਾਂ 'ਚ ਹੀ ਸਾਢੇ ਗਿਆਰਾਂ ਸੌ ਦਾ ਦਿੱਤਾ। ਸੋ ਮੇਰੇ ਕਹਿਣ ਦਾ ਮਤਲਬ ਇਹ ਦਿਮਾਗ ਨਾਲ ਰਾਜਨੀਤੀ ਕਾਂਗਰਸ ਪਾਰਟੀ ਨੇ ਕੀਤੀ ਇਸ ਦੇਸ਼ ਦਾ। ਸਾਰੀਆਂ ਗੱਲਾਂ ਤੇ ਗੌਰ ਫਰਮਾਓ। ਔਰ ਮੇਰੀ ਬੇਨਤੀ ਹੈ, ਇਹ ਦੋਗਲਿਆਂ ਨੂੰ, ਇਹ ਗਦਾਰਾਂ ਨੂੰ, ਇਹ ਧੋਖੇਬਾਜ਼ਾਂ ਨੂੰ, ਜਿਹੜੇ ਰੋਜ਼ ਪਾਰਟੀ ਬਦਲਤੇ ਹੈ, ਸਭ ਸਿਖਾਉਣ ਦਾ ਕੰਮ ਹੈ। ਰੌਲਾ ਪਾਉਣ ਦੀ ਲੋੜ ਨਹੀਂ। ਝੰਡਾ ਭਾਵੇਂ ਬੀਜੇਪੀ ਦਾ ਤੇ ਝਾੜੂ ਦਾ ਲੱਗਿਆ ਹੋਵੇ, ਅੰਦਰ ਹੀ ਅੰਦਰ ਚੁੱਪ ਚਪੀਤੇ ਝੰਡਾ ਛੱਤ ਤੇ ਤੇ ਵੋਟ ਹੱਥ ਤੇ। ਕੋਈ ਨਹੀਂ ਭਾਈ ਅੰਗੁਰਾਲ, ਤੈਨੂੰ ਹੀ ਪਾਵਾਂਗੇ, ਕੋਈ ਨਹੀਂ ਭਾਈ ਭਗਤ ਜੀ, ਤੁਹਾਨੂੰ ਪਾਵਾਂਗੇ। ਇੱਕ ਹੋਰ ਬੜੀ ਬਿਮਾਰੀ ਲੱਗਦੀ ਜਾਂਦੀ ਆਪਣੇ ਪੰਜਾਬ ਨੂੰ। ਸ਼ੁਰੂ ਤਾਂ ਬੀਜੇਪੀ ਨੇ ਕੀਤਾ, ਕੋਈ ਕਹਿੰਦਾ ਹਿੰਦੂ ਹੈ ਇਹ, ਕੋਈ ਕਹਿੰਦਾ ਸਿੱਖ ਹੈ, ਕੋਈ ਕਹਿੰਦਾ ਈਸਾਈ ਹੈ। ਆਪਾਂ ਤਾਂ ਬਈ ਭਗਤ ਹੈ, ਤੇ ਤੁਹਾਡੇ ਕਿੰਨੇ ਭਗਤ ਇੱਥੇ ਬੈਠੇ? ਕੋਈ ਭਗਤ ਬਰਾਦਰੀ ਨਾ ਹੈਗਾ?
ਕੌਣ? ਆਓ ਭਗਤ ਸਾਹਿਬ ਬੈਠੇ ਆ ਤੇ ਰਵਿਦਾਸੀਆ ਕੋਈ ਬੈਠਾ ਹੈ ਭਰਾ? ਅੱਛਾ, ਮੈਨੂੰ ਇੱਕ ਗੱਲ ਦੱਸੋ, ਕੋਈ ਕਹਿੰਦਾ ਆਪਣਾ ਰਵਿਦਾਸੀਆ, ਆਪਾਂ ਤਾਂ ਰਵਿਦਾਸੀਏ ਨੂੰ ਪਾਵਾਂਗੇ। ਕੋਈ ਕਹਿੰਦਾ ਆਪਣਾ ਭਗਤ ਹੈ, ਆਪਾਂ ਤਾਂ ਭਗਤ ਨੂੰ ਪਾਵਾਂਗੇ। ਕੋਈ ਕਹਿੰਦਾ ਆਪਣਾ ਹਿੰਦੂ ਹੈ ਤਾਂ ਹਿੰਦੂ ਪਾਵਾਂਗੇ। ਕਿਉਂ ਪਾਓਗੇ ਬਈ? ਹੁਣ ਭਗਤ ਬਰਾਦਰੀ ਚ ਜਾਂ ਤਾਂ ਚੁੰਨੀ ਲਾਲ ਭਗਤ ਜੀ ਲੀਡਰ ਬਣੇ ਤੇ ਜਾਂ ਉਹਨਾਂ ਦਾ ਮੁੰਡਾ ਬਣਿਆ, ਦੂਜੇ ਭਗਤ ਤਾਂ ਭੁੱਖੇ ਮਰਦੇ ਫਿਰਦੇ ਵਿਚਾਰੇ ਕਈ। ਐਵੇਂ ਰਵਿਦਾਸੀਏ ਹੈ, ਰਾਜਾ ਵੜਿੰਗ ਹੈ। ਮੰਨ ਲਓ ਕੋਈ ਭਗਤ ਬੰਦਾ ਹੈ ਜਿਹਦਾ ਪੰਜ ਕਿੱਲਿਆਂ 'ਚ ਘਰ ਹੈ, ਪੰਜ ਏਕੜ 'ਚ, ਤੇ ਪੰਜ ਪਰਿਵਾਰ ਐਸੇ ਆ ਭਗਤਾਂ ਦੇ ਜਿਨ੍ਹਾਂ ਕੋਲੇ ਛੱਤ ਵੀ ਹੈ ਨਹੀਂ ਰਹਿਣ ਨੂੰ। ਕੀ ਪੰਜ ਕਿੱਲਿਆਂ ਵਾਲਾ ਭਗਤ ਜਿਹੜਾ ਪੰਜਾਂ ਕਿੱਲਿਆਂ 'ਚ ਘਰ ਹੈ, ਕੀ ਉਹ ਬਿਨਾਂ ਛੱਤ ਵਾਲਿਆਂ ਨੂੰ ਆਪਦੇ ਪੰਜ ਕਿੱਲਿਆਂ 'ਚ ਕੋਈ ਕਮਰਾ ਕਮਰਾ ਪਾ ਕੇ ਦੇ ਦੂਗਾ? ਬੋਲੋ ਬਈ। ਕੋਈ ਰਵਿਦਾਸੀਆ ਭਰਾ ਜਿਹਦਾ ਪੰਜ ਏਕੜ 'ਚ ਘਰ ਹੈ ਤੇ ਜਿਹੜੇ ਬਿਨਾਂ ਛੱਤ ਵਾਲੇ ਰਵਿਦਾਸੀਆ ਭਰਾ ਹੈ, ਉਹਨਾਂ ਨੂੰ ਕੋਈ ਇੱਕ ਇੱਕ ਛੱਤ ਬਣਾ ਕੇ ਦੇਊਗਾ ਆਪਦੇ ਘਰੇ ਵੀ ਯਾਰ ਤੂੰ ਰਵਿਦਾਸੀਆ ਹੈ, ਆਪ ਤੈਨੂੰ ਅਸੀਂ ਮਕਾਨ? ਜਾਂ ਕੋਈ ਜੱਟ ਹੈ, ਜ਼ਿਮੀਦਾਰ ਹੈ, ਮਹਾਜਨ ਹੈ, ਉਹ ਇਹ ਕਹੇ ਵੀ ਸਾਡੇ ਘਰੇ ਕੋਈ ਢੂਈ ਕੋਈ ਬਈ ਕੋਈ ਵਾਹ ਨਹੀਂ ਕਰਦਾ,
ਉਹ ਵੀ ਕਾਂਗਰਸ ਦੇ ਟਾਈਮ ਨਾਲ ਕਲੋਨੀਆਂ ਕੱਟੀਆਂ ਆ।
ਕੋਈ ਕਿਸੇ ਨੂੰ ਪੁੱਛਦਾ। ਫਿਰ ਮੈਂ ਭਗਤ ਬਰਾਦਰੀ ਦਾ ਉਹਨਾਂ ਕੋਲ ਜਾਣਾ ਹੈ?
ਨਹੀਂ।
ਦੱਸੋ।
ਡਾਕਟਰ
ਡਾਕਟਰ ਢਿੱਡ ਦਾ ਇਲਾਜ ਕਰਾਉਣ ਜਾਣਾ, ਕੀ ਪੁੱਛ ਰਹੇ ਹੋ ਯਾਰ ਚੰਗਾ ਡਾਕਟਰ ਦੱਸ ਕਿਹੜਾ ਹੈ?
ਸਰ, ਡਾਕਟਰ ਅੰਬੇਦਕਰ ਜੀ ਨੇ ਸਾਰਿਆਂ ਨੂੰ ਸਿੱਖਿਆ ਦਿੱਤੀ। ਉਹਨਾਂ ਨੇ ਇਹ ਥੋੜੀ ਕਿਹਾ ਸੀਗਾ ਬਈ ਤੂੰ ਇੱਧਰ ਨੂੰ ਜਾ, ਤੂੰ ਉੱਧਰ ਨੂੰ ਜਾ। ਇਹ ਤਾਂ ਨਹੀਂ ਨਾ ਕਿਹਾ ਉਹਨਾਂ ਨੇ।
ਬਿਲਕੁਲ, ਮੇਰੇ ਕਹਿਣ ਦਾ ਮਤਲਬ ਹੈ ਚੰਗਾ ਡਾਕਟਰ ਦੇ ਜਾਂਦੇ ਹੋ ਤੁਸੀਂ, ਕੀ ਪੁੱਛਦੇ ਹੋ ਬਈ ਡਾਕਟਰ ਦੱਸੋ ਕਿਹੜਾ ਚੰਗਾ ਹੈ ਜਿਹੜਾ ਮੇਰਾ ਇਲਾਜ ਠੀਕ ਕਰ ਦੇ? ਕਿ ਵੇਖ ਕੇ ਜਾਂਦੇ ਹੋ ਵੀ ਭਗਤ ਹੈ ਤਾਂ ਭਗਤ ਕੋਲ ਹੀ ਜਾਣਾ ਹੈ ਅਸੀਂ, ਜਾਂ ਰਵਿਦਾਸੀਆ ਤਾਂ ਰਵਿਦਾਸੀਆ ਕੋਲੇ ਜਾਣਾ, ਮਹਾਜਨ ਹੈ ਤਾਂ ਮਹਾਜਨ ਕੋਲੇ ਜਾਣਾ। ਡਾਕਟਰ ਚੰਗਾ ਹੋਣਾ ਚਾਹੀਦਾ ਹੈ, ਭਾਵੇਂ ਕਿਸੇ ਜਾਤ ਦਾ ਹੋਵੇ, ਅਸੀਂ ਵੋਟ ਉਹਨੂੰ ਪਾਵਾਂਗੇ ਜਿਹੜਾ ਸਾਡਾ ਇਲਾਜ ਚੰਗਾ ਕਰੇ। ਅਸੀਂ ਉਮੀਦਵਾਰ ਉਹਨੂੰ ਪਾਵਾਂਗੇ ਜਿਹੜਾ ਚੰਗਾ ਬੰਦਾ। ਬਸ ਕਹਾਣੀ ਇੰਨੀ ਹੈ, ਇਹਦੇ ਤੇ ਗੌਰ ਫਰਮਾ ਲਓ। ਤੇ ਜੇ ਹਿੰਦੁਸਤਾਨ ਇਸ ਗੱਲ ਤੇ ਗੌਰ ਫਰਮਾ ਲੇ ਤਾਂ ਹਿੰਦੁਸਤਾਨ ਅਮਰੀਕਾ ਤੇ ਕੈਨੇਡਾ ਇੱਥੇ ਹੀ ਬਣ ਸਕਦਾ ਹੈ। ਦੀ ਕਹਾਣੀ ਹੈ ਤੇ ਸਾਡੇ ਹਿੰਦੁਸਤਾਨ ਦੇ ਭੋਲੇ ਭਾਲੇ ਲੋਕਾਂ ਨੂੰ ਲੀਡਰ ਆਉਂਦੇ ਐ, ਇਹੋ ਜਿਹੀਆਂ ਕਹਾਣੀਆਂ ਸੁਣਾ ਕੇ ਬੇਵਕੂਫ ਬਣਾ ਕੇ ਵੋਟਾਂ ਲੈ ਜਾਂਦੇ ਐ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਇਲੈਕਸ਼ਨ ਨੂੰ ਜਿਵੇਂ ਜਿਵੇਂ ਕਿ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਫੈਲੀ, ਉਹ ਕਹਿੰਦੇ ਕਿ ਆਪਾਂ ਨੂੰ ਸ਼ਰੀਫ ਤੇ ਇਮਾਨਦਾਰ ਇਨਸਾਨ ਚਾਹੀਦਾ ਹੈ।
ਦੇਖੋ ਜੀ, ਬਹੁਤ ਮਾੜੇ ਹਾਲਾਤ ਸੀਗੇ ਜਲੰਧਰ ਵੈਸਟ ਦੇ। ਜਿੰਨੀਆਂ ਬੁਰਾਈਆਂ ਜਲੰਧਰ ਵੈਸਟ ਦੇ ਲੋਕਾਂ ਨੂੰ ਮਿਲੀਆਂ ਵਿਚਾਰਿਆਂ ਨੂੰ, ਮੇਰਾ ਖਿਆਲ ਧੰਨ ਹੈ ਇਹ ਲੋਕ। ਲੇਕਿਨ ਲੋਕਾਂ ਨੇ ਫੈਸਲਾ ਕਰ ਲਿਆ ਹੁਣ ਕਿ ਚੰਗੇ ਵਿਅਕਤੀ ਨੂੰ ਚੁਣਨਾ ਹੈ, ਕਿਉਂਕਿ ਕਹਿੰਦੇ ਗੱਡੀ ਦਾ ਡਰਾਈਵਰ ਅਗਰ ਚੰਗਾ ਹੋਏਗਾ ਤਾਂ ਉਹ ਉਹਨਾਂ ਨੂੰ ਚੰਗਾ ਸਫ਼ਰ ਤੈਅ ਕਰਾ ਕੇ ਉਹਨਾਂ ਨੂੰ ਅੰਨੇ ਬੰਨੇ ਲਾ ਸਕਦਾ ਹੈ।
वड़िंग साहब कल
ਸੋ ਲੋਕਾਂ ਨੇ ਮਨ ਬਣਾ ਲਿਆ ਕਿ ਕਾਂਗਰਸ ਪਾਰਟੀ ਦੀ ਉਮੀਦਵਾਰ ਬੀਬੀ ਸੁਰਿੰਦਰ ਕੌਰ ਨੂੰ ਜਿਤਾਉਣ ਦਾ।
वड़िंग साहब कल लुधियाना में एक शिवसेना के ऊपर हमला किया गया एक दो दिन पहले, उसको कैसे देखते हो आप?
देखो, कोई व्यक्ति है, चाहे कोई गुनहगार है चाहे कोई नहीं गुनहगार, लेकिन कानून किसी को हाथ में नहीं लेना चाहिए। और ये नलायकी है Aam Admi Party ਸਰਕਾਰ ਦੀ, ਮੈਂ ਸਮਝਦਾ ਕਿ ਇਹ ਜਗ੍ਹਾ ਜਗ੍ਹਾ ਤੇ ਰੋਜ਼ਾਨਾ ਇਸ ਤਰ੍ਹਾਂ ਦੇ ਹਮਲੇ, ਇਸ ਤਰ੍ਹਾਂ ਦੀਆਂ ਘਟਨਾਕ੍ਰਮ ਹੁੰਦੇ ਆ। ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹਦੇ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ, ਕਿਉਂਕਿ ਉਹ ਗ੍ਰਹਿ ਮੰਤਰੀ ਵੀ ਨੇ, ਗੌਰ ਫਰਮਾਉਣਾ ਚਾਹੀਦਾ ਹੈ। ਸੋ ਮੈਂ ਇਸ ਘਟਨਾ ਦੀ ਨਿੰਦਾ ਕਰਦਾ ਹਾਂ।
तीन तारीख को भगवंत मान ने एक रोड शो के दौरान शीतल जी को एक चैलेंज दिया था कोई ऑडियो क्लिप के बारे में, तो उन्होंने चार तारीख को ऑडियो क्लिप एक जगजीवन राम चौक में कुर्सी लगाई थी भगवंत मान के लिए, वहां पर पहुंचे नहीं।
देखो, मुख्यमंत्री
तो
बात ये नहीं है कौन पहुंचा, दोनों एक ही थाली के चट्टे बट्टे हैं। वो उनका साथी था, ये उनका था। शीतल अंगुराल पहले कहता था कि भाई लोटस, वो जो लोटस कोई एक हुआ था विधानसभा में भी मेरे को बीस करोड़ देने बीजेपी दे रही थी, लेकिन मैं पार्टी नहीं बदल रहा। ये विधानसभा फ्लोर ऑफ the house इसने कंप्लेंट दी हुई है डीजीपी को। क्या ऑडियो है क्या नहीं है, भगवंत मान जी उनको चैलेंज कर रहे हैं, वो उनको कर रहे हैं। मेरे को मैंने कहा कि ये दोनों पहले मिले हुए थे, इकट्ठे थे, अब इनकी स्ट्रैटेजी क्या है? ये जानबूझ के मेरे को लगता आपस में दोनों एक दूसरे को मतलब कि हाईलाइट होना चाहते हैं कि दूसरी पार्टी की बात ही ना हो। लेकिन इस मामले से दोनों की मैं समझता हूं कि छवि लोगों में असलियत पता चली है कि दोनों किस छवि के बंदे हैं। तो बाकी मेरे को लगता है ना शीतल जी को ना मान साहब को जनता अब मौका नहीं देगी।
शीतल जी का कहना है कि पाकिस्तान से मुझे फोन आ रहे हैं कि मेरे परिवार को डर है, खतरा है, तो उन्होंने कहा कि मुझे
अब पता नहीं डर क्या डर है, अब उसके ऊपर उसके पास सी आर पी एफ है जो अमित शाह जी ने दी, अब डर क्या है?
वड़िंग सर ये बताइए कि इतने
आप लोगों से मिल रहे हैं, उनका क्या कहना है?
आगे आगे आगे।
बिल्कुल दोस्तों, तो आप देख रहे हैं बातों ही बातों में जो बीजेपी पर भी है, जो Aam Admi Party भी गया, ऐसे धरने पहले कभी लगे थे या नहीं लगे थे। आज राजा वड़िंग ने दिल खोल के बात किया, जनता के संबोधित किया और लोगों को बताया कि आखिर सच्चाई क्या है। वेस्ट में ईमानदार और मेहनती लोगों की जरूरत है। कैमरामैन के साथ मैं आपका अपना एस के राणा, Aaj Tak Aamne Saamne, जलंधर से।
ਨਮਸਕਾਰ ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕ, ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਸਰ, ਕਿਵੇਂ ਦੇਖਦੇ ਹੋ ਤੁਸੀਂ ਵੈਸਟ ਦੇ ਇਲੈਕਸ਼ਨ ਨੂੰ? ਕਿਸ ਤਰ੍ਹਾਂ ਕੀ ਲੱਗਦਾ ਕਿ ਜੋ ਇਸ ਹਾਲਾਤ ਬਣ ਚੁੱਕੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਕਾਂਗਰਸ ਪਾਰਟੀ ਜਿਸ ਢੰਗ ਦੇ ਨਾਲ ਜਥੇਬੰਦਕ ਹੋ ਕੇ ਇਲੈਕਸ਼ਨ ਲੜ ਰਹੀ ਆ ਔਰ ਕੈਂਡੀਡੇਟ ਵੀ ਬਹੁਤ ਅੱਛੀ ਛਵੀ ਵਾਲਾ ਸਾਡਾ ਸੁਰਿੰਦਰ ਕੌਰ, ਉਹਦਾ ਕਰਕੇ ਸਾਡੀ ਹੰਡਰਡ ਪਰਸੈਂਟ ਜਿੱਤ ਆ ਜੀ ਇੱਥੋਂ। ਜੋ ਹੁੰਗਾਰਾ ਮਿਲ ਰਿਹਾ ਜਲੰਧਰ ਵਾਸੀਆਂ ਵੱਲੋਂ, ਖਾਸ ਕਰ ਵੈਸਟ ਵਾਲਿਆਂ ਵੱਲੋਂ, ਕਿਉਂਕਿ ਇਹ ਜਿਹੜਾ ਏਰੀਆ ਆ ਜਲੰਧਰ ਵੈਸਟ ਦਾ, ਮੈਂ ਤਾਂ ਪਹਿਲੀ ਵਾਰੀ ਹੈਰਾਨ ਹੋਇਆ ਇਹਨੂੰ ਸਾਰੇ ਨੂੰ ਵੇਖ ਕੇ ਵੀ ਇੰਨਾ ਪਛੜਿਆ ਹੋਇਆ ਇਲਾਕਾ ਆ। ਚਲੋ ਕਾਂਗਰਸ ਪਾਰਟੀ ਵਾਰੀ ਜਿੰਨਾ ਕੁਛ ਹੋਇਆ, ਮਤਲਬ ਵਿਕਾਸ ਹੋਇਆ, ਬਾਅਦ ਵਿੱਚ ਇਹਦਾ ਵਿਕਾਸ ਕੋਈ ਨਹੀਂ ਹੋਇਆ ਜੀ।
ਵਿਕਾਸ ਨਹੀਂ ਹੋਇਆ।
ਆਹ ਦੋ ਢਾਈ ਸਾਲ।
बिल्कुल दोस्तों, विकास नहीं हुआ। आखिरकार विकास कैसे होगा? हम बात करें विकास जी से। Stop madam. ਨਮਸਕਾਰ ਵਿਕਾਸ ਜੀ, ਕਿਵੇਂ ਵੇਖਦੇ ਹੋ ਆਪਣੇ ਹਲਕੇ ਦੇ ਏਰੀਏ ਦੇ ਇਹ ਅਹ, ਕੰਮਾਂ ਨੂੰ? ਕਿਵੇਂ ਵੇਖਦੇ ਹੋ ਕਿ ਲੋਕੀ ਡਰੇ ਡਰੇ ਸਹਿਮੇ ਸਹਿਮੇ ਜਿਹੇ ਨੇ?
ਸਰ, ਇਹਦੇ ਵਿੱਚ ਲਾਸਟ ਟਾਈਮ ਜਿਹੜੀ ਸ਼ੀਤਲ ਅੰਗੁਰਾਲ ਇੱਥੋਂ ਐਮਐਲਏ ਬਣਿਆ, ਉਹ ਮਾਹੌਲ ਉਸ ਉਦੋਂ ਤੋਂ ਹੀ ਇਸ ਵੈਸਟ ਹਲਕੇ ਦਾ ਇੰਨਾ ਡਿਸਟਰਬ ਰਿਹਾ ਵਾ, ਚਾਹੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਗੱਲ ਕਰੀਏ, ਲਾਅ ਐਂਡ ਆਰਡਰ ਦੀ ਗੱਲ ਕਰੀਏ, ਹਰ ਚੀਜ਼ ਮਤਲਬ ਆਪਣੀ ਜਗ੍ਹਾ ਤੇ ਹੈ ਹੀ ਨਹੀਂ। ਤੁਸੀਂ ਇੱਕ ਸਧਾਰਨ ਵਿਅਕਤੀ ਕੋ ਜਾਓ, ਕਿਸੇ ਦੁਕਾਨਦਾਰ ਕੋ ਜਾਓ, ਕਿਸੇ ਮਹੱਲੇ 'ਚ ਜਾਓ, ਤੁਹਾਨੂੰ ਆਪ ਨਜ਼ਰ ਆਏਗਾ ਕਿ ਪੁੱਛੋ ਉਹਨਾਂ ਦੇ ਕੋਲੋਂ, ਉਹ ਦੱਸਣਗੇ ਤੁਹਾਨੂੰ ਵੀ ਇੱਥੇ ਵਿਕਾਸ ਨਾਮ ਦੀ ਕੋਈ ਚੀਜ਼ ਆਈ ਨਹੀਂ। ਔਰ ਉਹਦਾ ਹੀ ਅੱਜ ਰਿਜ਼ਲਟ ਆ ਕਿ ਢਾਈ ਸਾਲਾਂ ਦੇ ਵਿੱਚ ਜਿਹੜਾ ਕਿ ਇਸ ਹਲਕੇ ਨੂੰ ਜ਼ਰੂਰਤ ਸੀ ਵਿਕਾਸ ਦੀ, ਅੱਜ ਇਸ ਹਲਕੇ 'ਚ ਇਲੈਕਸ਼ਨ ਹੋ ਰਿਹਾ।
ਸਰ, ਅਸੀਂ ਗੱਲ ਢਾਈ ਸਾਲ ਦੀ ਨਹੀਂ, ਢਾਈ ਸਾਲ ਤੋਂ ਪਹਿਲਾਂ ਕਿਦਾਂ ਦਾ ਸੀ ਇੱਥੇ ਵਿਕਾਸ?
ਨਹੀਂ, ਢਾਈ ਸਾਲਾਂ ਦੇ ਪਹਿਲੋਂ ਤੋਂ ਵੀ ਜੇ ਆਪਾਂ ਗੱਲ ਕਰੀਏ ਤੇ ਕਾਂਗਰਸ ਨੇ ਇੱਥੇ ਬੜੇ ਵੱਡੇ ਆਪਣੇ ਪ੍ਰੋਜੈਕਟ ਲੈ ਕੇ ਆਏ ਸੀ, ਚਾਹੇ ਇੱਕ ਸੌ ਵੀਹ ਫੁੱਟੀ ਰੋਡ ਤੇ ਜਿਹੜਾ ਸੀਵਰੇਜ ਦਾ ਪਲਾਂਟ ਲੈ ਕੇ ਆਏ ਸੀ, ਉਹ ਕਾਂਗਰਸ ਦੀ ਉਹ ਦੇਣ ਸੀ। ਪਰ ਨਲਾਇਕੀ ਇੱਥੇ ਦੇ ਜਿਹੜੇ ਨੁਮਾਇੰਦਗੀ ਕਰਨ ਵਾਲੇ ਲੋਕਾਂ ਦੀ ਸੀਗੀ ਵੀ ਉਸ ਪ੍ਰੋਜੈਕਟ ਨੂੰ ਇਹਨੇ ਕੰਪਲੀਟ ਨਹੀਂ ਕਰਾ ਸਕੇ, ਸਰਕਾਰ ਤੇ ਦਬਾਅ ਨਹੀਂ ਬਣਾ ਸਕੇ, ਜਿਹਦੇ ਕਰਕੇ ਵਿਕਾਸ ਰੁਕਿਆ।
ਵੈਸੇ ਤੇ ਤੁਹਾਡੇ ਮੁਤਾਬਕ ਜਾਂ ਆਮ ਜਨਤਾ ਦੇ ਮੁਤਾਬਕ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਸ ਪ੍ਰੋਜੈਕਟ ਵਿੱਚ ਬੇਈਮਾਨੀ, ਹੇਰਾਫੇਰੀ ਕੀਤੀ ਹੈ, ਪੈਸੇ ਖਾਦੇ ਨੇ, ਉਹਨਾਂ ਦੇ ਕਾਨੂੰਨ ਵੱਲੋਂ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ?
ਬਿਲਕੁਲ ਹੋਣੀ ਚਾਹੀਦੀ। ਔਰ ਅਸੀਂ ਤਾਂ ਅਸੀਂ ਤਾਂ ਇਹ ਸੋਚਦੇ ਸੀ, ਜਦੋਂ ਢਾਈ ਸਾਲ ਪਹਿਲਾਂ ਇਹ ਇਹ ਬਦਲਾਅ ਦੀ ਗੱਲ ਕਰਦੇ ਸੀ, ਸਾਨੂੰ ਲੱਗਦਾ ਸੀ ਵੀ ਵਾਕਈ ਇਹ ਸ਼ਾਇਦ ਕੁਝ ਕਰਕੇ ਦਿਖਾਣਗੇ। ਅੱਜ ਢਾਈ ਸਾਲ ਬੀਤ ਗਏ, ਕੋਈ ਕੋਈ ਰਿਜ਼ਲਟ ਨਹੀਂ, ਕੋਈ ਆਊਟਪੁੱਟ ਨਹੀਂ, ਹਰ ਚੀਜ਼ ਆਪਣੇ ਸਿਸਟਮ ਤੋਂ ਫੇਲ ਹੋ ਗਈ ਹੈ। ਤੁਸੀਂ ਕਿਸੇ ਵੀ ਪ੍ਰੋਜੈਕਟ ਦੀ ਗੱਲ ਕਰ ਲਓ, ਕੋਈ ਪ੍ਰੋਜੈਕਟ ਇਹਨਾਂ ਦਾ ਅੱਜ ਤੱਕ ਕਾਮਯਾਬ ਨਹੀਂ ਹੋ ਚੁੱਕਿਆ। ਉਲਟਾ ਸਰਕਾਰ ਦੇ ਉੱਤੇ ਕਰਜ਼ਾ ਚੜਿਆ, ਔਰ ਕਰਜ਼ਾ ਇਹਨਾਂ ਨੇ ਜਿਹੜਾ ਕਿ ਕਰਜ਼ਾ ਚੱਕਣਾ ਸੀ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਬਦਲਾਅ ਵਾਸਤੇ, ਇਹਨਾਂ ਨੇ ਦੂਸਰੀਆਂ ਸਟੇਟਾਂ ਦੇ ਵਿੱਚ ਆਪਣੀ ਐਡ ਕਰਨ ਵਾਸਤੇ ਉਹ ਸਾਰਾ ਪੈਸਾ ਖਰਚ ਕੀਤਾ।
ਵੈਸਟ ਵਿੱਚ ਹੀ ਕਿਉਂ ਨਹੀਂ ਗੁੰਡਾ- ਗੁੰਡਾਗਰਦੀ ਹੈ?
ਸਰ, ਗੱਲ ਪਤਾ ਇਹ ਬੜੀ ਇਹ ਤੁਸੀਂ ਇੰਪੋਰਟੈਂਟ ਗੱਲ ਕੀਤੀ ਹੈ ਵੀ ਵੈਸਟ ਵਿੱਚ ਹੀ ਕਿਉਂ ਆ, ਕਿਉਂਕਿ ਜਦੋਂ ਵੀ ਕਿਸੇ ਨਲਾਇਕ ਬੰਦੇ ਦੇ ਹੱਥ ਕਿਸੇ ਚੀਜ਼ ਦੀ ਨੁਮਾਇੰਦਗੀ ਆਂਦੀ ਆ ਤੇ ਨੈਚੁਰਲੀ ਗੱਲ ਆ ਵੀ ਉੱਥੇ ਫਿਰ ਮਾਹੌਲ ਫਿਰ ਉੱਦਾਂ ਦੇ ਪੈਦਾ ਹੁੰਦਾ ਵਾ।
ਕ੍ਰਾਈਮ ਨੂੰ ਖਤਮ ਕਰਨਾ ਤੇ ਕੀ ਵੈਸਟ ਵਿੱਚ ਪੁਲਿਸ ਦਾ ਕੋਈ ਵਸ ਨਹੀਂ ਚੱਲਦਾ ਪਿਆ? ਕਿਉਂ, ਕਿਸ ਤਰੀਕੇ ਨਾਲ ਪੁਲਿਸ ਵੀ ਬੇਵਸ ਹੈ?
ਨਹੀਂ, ਬਿਲਕੁਲ, ਅੱਜ ਪੁਲਿਸ ਬੇਬਸ ਸਾਨੂੰ ਨਜ਼ਰ ਆਈ ਆ ਪੂਰੇ ਢਾਈ ਸਾਲਾਂ ਦੇ ਵਿੱਚ। ਚਿੱਟਾ ਇੱਥੇ ਇੰਨਾ ਵਿਕਦਾ ਪਿਆ ਵਾ, ਇੱਥੇ ਇੱਥੇ ਲੋਕਾਂ ਦੀਆਂ ਕੋਈ ਲੇਡੀ ਸਿਕਿਉਰ ਨਹੀਂ ਆ, ਬੱਚੇ ਸਿਕਿਉਰ ਨਹੀਂ ਆ, ਕਿਸ ਵੇਲੇ ਕੀ ਹੋ ਜਾਣਾ, ਹਰ ਚੀਜ਼ ਅਨਸਿਕਿਉਰ ਆ, ਹਰ ਚੀਜ਼।
ਅਜੇ ਅਜੇ ਰਾਜਾ ਵੜਿੰਗ ਵੜਿੰਗ ਜੀ ਆਏ ਨੇ, ਮੀਟਿੰਗ ਵੀ ਕੀਤੀ ਹੈ, ਕੀ ਆਸ਼ਵਾਸਨ ਦਿਲਾ ਕੇ ਗਏ ਨਾ ਤੇ ਕਿਸ ਤਰੀਕੇ ਨਾਲ ਗੱਲਬਾਤ?
ਨਹੀਂ, ਰਾਜਾ ਵੜਿੰਗ ਸਾਹਿਬ ਨੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਇਸ ਵੈਸਟ ਹਲਕੇ ਦੇ ਵਿੱਚ ਜਿਸ ਉਮੀਦਵਾਰ ਨੂੰ ਟਿਕਟ ਮਿਲੀ ਹੈ ਬੀਬੀ ਸੁਰਿੰਦਰ ਕੌਰ ਜੀ ਨੂੰ, ਇਹਨਾਂ ਦੀ ਡਟ ਕੇ ਸਪੋਰਟ ਕੀਤੀ ਜਾਵੇ ਔਰ ਸਾਡਾ ਜਿਹੜਾ ਮੈਸੇਜ ਆ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਔਰ ਸਾਨੂੰ ਉਮੀਦ ਆ ਕਿ ਲੋਕ ਉਸ ਮੈਸੇਜ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਬੀਬੀ ਸੁਰਿੰਦਰ ਕੌਰ ਦੇ ਹੱਕ 'ਚ ਵੋਟਾਂ ਪਾਉਣਗੇ।
ਬੀਬੀ ਸੁਰਿੰਦਰ ਕੌਰ ਜਦੋਂ ਮੰਨ ਲਓ ਵਿਧਾਇਕ ਬਣ ਜਾਂਦੇ ਨੇ, ਕਿਸੇ ਪ੍ਰਕਾਰ ਦਾ ਜੋ ਜਨਤਾ ਉਹਨਾਂ ਨੂੰ ਤਾਜ ਪਹਿਨਾ ਦਿੰਦੀ ਹੈ, ਤੇ ਵਾਕਈ ਹੀ ਲੱਗਦਾ ਕਿ ਵੈਸਟ ਦਾ ਵਿਕਾਸ ਕਿਤੇ ਨਾ ਕਿਤੇ ਜੋ ਇਹਦੀ ਜੋ ਲੁੱਕ ਵਾਈਜ਼ ਚੇਂਜ ਹੋਇਆ, ਵਿਕਾਸ ਵੈਸਟ ਵਿੱਚ ਕੋਈ ਚਮਕਦਾਰ ਚੀਜ਼ ਨਜ਼ਰ ਆਈ।
ਬਿਲਕੁਲ ਸਰ, ਕਿਉਂਕਿ ਉਸ ਦੀ ਉਦਾਹਰਣ ਆ ਕਿ ਬੀਬੀ ਸੁਰਿੰਦਰ ਕੌਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੌਂਸਲਰ ਲੜਦੇ ਆ ਰਹੇ ਨੇ ਔਰ ਜਿੱਤਦੇ ਆ ਰਹੇ ਨੇ ਔਰ ਇਹਨਾਂ ਦੇ ਆਪਣੇ ਦੇਖੋ ਐਡਾ ਲੰਬਾ ਸਮਾਂ ਲੜਨਾ ਔਰ ਜਿੱਤਣਾ ਆਪਣੇ ਆਪ ਦੇ ਵਿੱਚ ਇਹ ਉਹ ਜਵਾਬ ਹੀ ਹੁੰਦਾ ਵੀ ਵੀ ਇਹ ਬੀਬੀ ਜਿਹੜੇ ਸੁਰਿੰਦਰ ਕੌਰ ਆ, ਇਹ ਵਾਕਈ ਇਹ ਡਿਵੈਲਪਮੈਂਟ ਦੇ ਪੱਖ ਵਿੱਚ ਨੇ।
ਸੁਰਿੰਦਰ ਕੌਰ ਦੀ ਖਾਸੀਅਤ ਦੱਸੋ, ਕਿਉਂ ਲੋਕੀ ਉਹਨੂੰ ਵੋਟਾਂ ਕਿਉਂ ਪਾਣਗੇ?
ਦੇਖੋ, ਸਭ ਤੋਂ ਵੱਡੀ ਖਾਸੀਅਤ ਇਹ ਗੱਲ ਆ ਕਿ ਉਹ ਇੱਕ ਬਹੁਤ ਹੀ ਬੇਦਾਗ ਔਰਤ ਨੇ, ਠੀਕ ਹੈ ਜੀ। ਉਹਨਾਂ ਦੇ ਉੱਤੇ ਇੱਕ ਵੀ ਰੱਤੀ ਭਰ ਦਾ ਵੀ ਦਾਗ ਨਹੀਂ ਆ। ਉਹਨਾਂ ਦੇ ਬਤੌਰ ਜਦੋਂ ਸੀਨੀਅਰ ਡਿਪਟੀ ਮੇਅਰ ਵੀ ਰਹੇ ਨੇ, ਕੌਂਸਲਰ ਵੀ ਰਹੇ ਨੇ ਔਰ ਉਹਨਾਂ ਨੇ ਡਿਵੈਲਪਮੈਂਟ ਨੂੰ ਹੀ ਤਵੱਜੋ ਦਿੱਤੀ ਆ, ਜਿਹਦੇ ਕਰਕੇ ਲੋਕਾਂ ਨੂੰ ਆਸ ਇਹ ਬਣੀ ਆ ਕਿ ਇਹ ਜਿੱਥੇ ਉਹ ਆਪਣੇ ਹਲਕੇ ਆਪਣੇ ਵਾਰਡ ਦੀ ਡਿਵੈਲਪਮੈਂਟ ਕਰਾਉਂਦੇ ਸੀ, ਅੱਜ ਅਗਰ ਉਹ ਐਮ ਐਲ ਏ ਬਣਦੇ ਆ ਤਾਂ ਉਹ ਵਿਧਾਨ ਸਭਾ ਵੈਸਟ ਦੀ ਵੀ ਉਹ ਡਿਵੈਲਪਮੈਂਟ ਕਰਾਉਣਗੇ।
ਕ੍ਰਾਈਮ ਖਤਮ ਹੋਏਗਾ?
ਬਿਲਕੁਲ ਖਤਮ ਹੋਏਗਾ ਸਰ, ਬਿਲਕੁਲ, ਕਿਉਂਕਿ ਉਹ ਇੱਕ ਨਿਡਰ ਲੇਡੀ ਆ। ਉਹਨੇ ਆਪਣੇ ਉਹਨਾਂ ਦੇ ਹਸਬੈਂਡ ਦੇ ਡੈਥ ਹੋਣ ਤੋਂ ਬਾਅਦ ਉਹਨਾਂ ਨੇ ਆਪਣੇ ਪੂਰੇ ਹਲਕੇ ਨੂੰ ਸਾਂਭਿਆ ਵਾ, ਆਪਣੇ ਪਰਿਵਾਰ ਨੂੰ ਸਾਂਭਿਆ ਵਾ ਔਰ ਸਾਨੂੰ ਉਮੀਦ ਆ ਕਿ ਉਹ ਸਾਂਭਣਗੇ ਜੀ।
ਵੈਸਟ ਵਿੱਚ ਨਸ਼ਾ ਕਿਉਂ ਆਉਣਾ, ਕੀ ਕਾਰਨ?
ਸਰ, ਮੁੜ ਮੁੜ ਕੇ ਉਹੀ ਗੱਲ ਆਈ ਜਾਂਦੀ ਨਾ, ਜਦੋਂ ਉਹਦੀ ਆਪਾਂ ਕਿਸੇ ਵੀ ਚੀਜ਼ ਦੀ ਜ਼ਿੰਮੇਵਾਰੀ ਜਾਂ ਨੁਮਾਇੰਦਗੀ ਕਿਸੇ ਗਲਤ ਬੰਦੇ ਹੱਥ ਦੇਵਾਂਗੇ, ਉਹ ਨੈਚੁਰਲ ਗੱਲ ਆ ਵੀ ਉੱਥੇ ਉੱਦਾਂ ਦਾ ਮਾਹੌਲ ਹੀ ਬਣੇਗਾ। ਔਰ ਅੱਜ ਉਹਦਾ ਰਿਜ਼ਲਟ ਆ ਕਿ ਵੈਸਟ ਹਲਕੇ ਦੇ ਵਿੱਚ ਤੁਸੀਂ ਤੁਹਾਨੂੰ ਹੋਮ ਡਿਲੀਵਰੀ ਮਿਲਦੀ ਹੈ, ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਸੀਂ ਇੱਕ ਫੋਨ ਕਰਨਾ ਵਾ ਤੇ ਤੁਹਾਨੂੰ ਜੋ ਚਾਹੀਦਾ ਉਹ ਇੱਥੇ ਪ੍ਰੋਵਾਈਡ ਹੋ ਜਾਏਗਾ।
ਅੱਛਾ ਜੀ, ਇਹਨਾਂ ਸਾਰੀਆਂ ਚੀਜ਼ਾਂ ਤੇ ਜਦੋਂ ਸੁਰਿੰਦਰ- ਬੀਬੀ ਸੁਰਿੰਦਰ ਕੌਰ ਜਿੱਤ ਕੇ ਆਂਦੀ ਹੈ, ਤੁਹਾਡੇ ਸਹਿਯੋਗ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਨਕੇਲ ਪਾਈ ਜਾਏਗੀ?
ਬਿਲਕੁਲ ਨੱਥ ਪਾਈ ਜਾਏਗੀ। ਸਾਨੂੰ ਪੂਰਾ ਵਿਸ਼ਵਾਸ ਆ ਸਾਡੇ ਉਮੀਦਵਾਰ ਤੇ ਔਰ ਸਾਡੀ ਪਾਰਟੀ ਤੇ, ਕਿਉਂਕਿ ਸਾਡੀ ਪਾਰਟੀ ਹਮੇਸ਼ਾ ਹੀ ਇਸ ਇਹਨਾਂ ਮੁੱਦਿਆਂ ਦੇ ਖਿਲਾਫ ਲੜਦੀ ਰਹੀ ਹੈ।
ਅੱਛਾ, ਕੀ ਲੱਗਦਾ ਕਿ ਬੀਬੀ ਸੁਰਿੰਦਰ ਕੌਰ ਜੀ ਜਿੱਤ ਗਏ ਆ ਕਿ ਅਜੇ ਵੀ ਤੁਹਾਨੂੰ ਕਿਤੇ ਹੋਰ ਮਿਹਨਤ ਦੀ ਲੋੜ ਆ ਕਿ ਜਿੱਤੇ ਪਏ ਨੇ?
ਨਹੀਂ, ਦੇਖੋ ਸਰ, ਇਹ ਤਾਂ ਐਵੇਂ ਬਚਕਾਨਾ ਗੱਲਾਂ ਲੱਗਦੀਆਂ ਹੁੰਦੀਆਂ ਵੀ ਅਸੀਂ ਵੀ, ਅਹ, ਜਿੱਤ ਗਏ ਆ। ਸਾਨੂੰ ਪੂਰੀ ਮਿਹਨਤ ਕਰਨ ਦੀ ਲੋੜ ਆ, ਸ- ਕਿਉਂਕਿ ਸਰਕਾਰ ਇੱਥੇ ਬੈਠੀ ਆ, ਉਹ ਮਸ਼ੀਨਰੀ ਦਾ ਦੁਰਉਪਯੋਗ ਕਰ ਸਕਦੀ ਆ। ਸਾਨੂੰ ਇਸ ਚੀਜ਼ ਦਾ ਡਰ ਵਾ, ਇਸ ਕਰਕੇ ਅਸੀਂ ਪੂਰੀ ਪੂਰੀ ਮਿਹਨਤ ਐਂਡ ਤੱਕ ਕਰ ਰਹੇ ਹਾਂ।
ਬਿਲਕੁਲ ਦੋਸਤੋ, ਤੁਸੀਂ ਦੇਖਿਆ ਕਿ ਬੀਬੀ ਸੁਰਿੰਦਰ ਕੌਰ ਦੀ ਗੱਲਬਾਤ ਕਰੀਏ, ਤਾਰੀਫ ਵੀ ਹੋਈ ਆ। ਆਮ ਜਨਤਾ ਦੇ ਵਿੱਚ ਮਾਹੌਲ ਜਿਹਾ ਦਹਿਸ਼ਤ ਡਰ ਦਾ ਬਣਿਆ ਹੋਇਆ। ਹੁਣ ਲੋਕੀ ਚਾਹੁੰਦੇ ਨੇ ਇਮਾਨਦਾਰ ਤੇ ਮਿਹਨਤੀ ਵਿਧਾਇਕ ਲੀਡਰ ਅੱਛਾ ਚਾਹੁੰਦੇ ਨੇ ਕਿ ਜੋ ਵਿਕਾਸ ਦੇ ਨਾਮ ਤੇ ਆਮ ਜਨਤਾ ਦੇ ਹਰ ਮਹਿਲਾ ਸੇਫ ਜਾਂ ਬੱਚੇ, ਪਰਿਵਾਰ ਜਿੰਨੇ ਵੀ ਘਰੋਂ ਬਾਹਰ ਜਾਂਦਾ, ਕਿ ਵੈਸਟ ਵਿੱਚ ਖਾਸ ਤੌਰ ਤੇ ਵੈਸਟ ਵਿੱਚ ਹਰ ਇੱਕ ਪ੍ਰਕਾਰ ਦਾ ਹਰ ਇੱਕ ਕਾਨੂੰਨ ਨੂੰ ਵਿਵਸਥਾ ਬਣਾਉਣ ਦੀ ਬਹੁਤ ਸਖਤ ਲੋੜ ਹੈ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕਿਸਾਨ, Aaj Tak Aamne Saamne, ਜਲੰਧਰ ਤੋਂ।